ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ Punjabi Woman Life ਤੇ। ਤੇ ਚਲੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੇਖਦੇ ਹਾਂ ਇਹਨਾਂ ਬੇਕਾਰ ਟੋਪੀਆਂ ਦਾ ਯੂਜ਼। ਤੇ ਇਹਨਾਂ ਨੂੰ ਜਿਵੇਂ ਕਿ ਕਈ ਬਹੁਤ ਸਾਰੀਆਂ ਟੋਪੀਆਂ ਹੁੰਦੀਆਂ ਨੇ ਆਪਣੇ ਘਰ ਦੇ ਵਿੱਚ, ਪੁਰਾਣੀਆਂ ਹੋ ਜਾਂਦੀਆਂ ਹਨ ਤੇ ਢਿੱਲੀਆਂ ਹੋ ਜਾਂਦੀਆਂ ਹਨ, ਉਹਨਾਂ ਨੂੰ ਫਿਰ ਕੋਈ ਵੀ ਪਹਿਨਣਾ ਪਸੰਦ ਨਹੀਂ ਕਰਦਾ। ਤੇ ਮੈਂ ਤੁਹਾਨੂੰ ਇਹਨਾਂ ਦੇ ਇੱਕ ਬਹੁਤ ਹੀ ਵਧੀਆ ideas ਦੱਸਣ ਵਾਲੀ ਹਾਂ, ਜਿਨ੍ਹਾਂ ਦੇ ਲਈ ਆਪਾਂ ਨੂੰ ਨਾ ਤਾਂ ਮਸ਼ੀਨ ਦੀ ਜ਼ਰੂਰਤ ਹੈ, ਨਾ ਹੀ ਸੂਈ ਧਾਗੇ ਦੀ ਜ਼ਰੂਰਤ ਹੈ। ਐਦਾਂ ਹੀ ਇਹ ਬਹੁਤ ਹੀ ਕੰਮ ਦੀਆਂ ਹੁੰਦੀਆਂ ਹਨ। ਤੇ ਚਲੋ ਫਿਰ ਆਪਾਂ ਬੇਕਾਰ ਟੋਪੀਆਂ ਨੂੰ ਕੰਮ ਲਾਉਂਦੇ ਹਾਂ। ਤੇ ਸਰਦੀਆਂ ਦੇ ਵਿੱਚ ਸਭ ਤੋਂ ਜ਼ਰੂਰੀ ਚੀਜ਼ ਹੁੰਦੀ ਹੈ ਦਹੀਂ ਨੂੰ ਵਧੀਆ ਜਮਾਉਣਾ, ਗਾੜਾ ਜਮਾਉਣਾ। ਦਹੀਂ ਨੂੰ ਗਾੜਾ ਜਮਾਉਣ ਦੇ ਲਈ ਮੈਂ ਦਹੀਂ ਵਾਲੇ ਡੋਲੂ ਦੇ ਉੱਪਰ ਹਮੇਸ਼ਾ ਹੀ ਹਰ ਸਾਲ ਆਹੀ ਵਾਲੀ ਟੋਪੀ ਹੈ ਜਿਹੜੀ ਇਹ ਚੜਾਉਂਦੀ ਹਾਂ, ਤੇ ਦਹੀਂ ਹੈ ਜਿਹੜਾ ਉਹ ਬਹੁਤ ਹੀ ਵਧੀਆ ਜੰਮ ਜਾਂਦਾ ਹੈ। ਤੇ ਜਿਵੇਂ ਇਹਦੇ ਇਹ ਡੋਲੂ ਹੈ, ਇਹਦੇ ਕੁੰਡਾ ਲੱਗਿਆ ਹੋਇਆ ਹੈ। ਕਈ ਉਹ ਡੱਬੇ ਜਿਹੇ ਹੁੰਦੇ ਹਨ, ਉਹਨਾਂ 'ਤੇ ਕੁੰਡਾ ਨਹੀਂ ਹੁੰਦਾ, ਤਾਂ ਫਿਰ ਜਦੋਂ ਉਹਦੇ ਲਈ ਇੱਕ ਇਹ ਬਹੁਤ ਹੀ ਵਧੀਆ ਚੀਜ਼ ਹੁੰਦੀ ਹੈ ਕਿ ਜਦੋਂ ਬਹੁਤ ਜ਼ਿਆਦਾ ਠੰਡ ਹੋ ਜਾਂਦੀ ਹੈ ਤਾਂ ਇੱਕ ਟੋਪੀ ਤਾਂ ਆਪਾਂ ਇਸ ਤਰੀਕੇ ਦੇ ਨਾਲ ਚੜ੍ਹਾ ਦਿੰਦੇ ਹਾਂ ਤੇ ਦੂਸਰੀ ਟੋਪੀ ਆਪਾਂ ਉੱਪਰ ਦੀ ਚੜ੍ਹਾ ਦਿੰਦੇ ਹਾਂ, ਤੇ ਦਹੀਂ ਹੈ ਜਿਹੜਾ ਉਹ ਬਹੁਤ ਹੀ ਵਧੀਆ ਜੰਮਦਾ ਹੈ। ਦੇਖੋ ਕਿੰਨਾ ਵਧੀਆ ਦਹੀਂ ਜੰਮਿਆ ਹੋਇਆ ਹੈ। ਤੇ ਜਿਵੇਂ ਹੁਣ ਪਹਿਲੇ ਸਮਿਆਂ ਦੇ ਵਿੱਚ ਆਟੇ ਦੇ ਵਿੱਚ ਰੱਖਦੇ ਹੁੰਦੇ ਸੀ, ਜਾਂ ਫਿਰ ਕੋਈ ਕੁੱਕਰ ਦੇ ਵਿੱਚ ਰੱਖਦਾ, ਓਵਨ ਦੇ ਵਿੱਚ ਰੱਖਦਾ ਹੈ ਨਾ, ਜਾਂ ਕਈ ਕੱਪੜੇ ਦੇਣੇ ਪੈਂਦੇ ਆ ਉੱਪਰ ਦੀ, ਜਾਂ ਮੋਟਾ ਕੱਪੜਾ ਰੱਖਣਾ ਪੈਂਦਾ ਇਹਦੇ ਲਈ, ਉਹਦੇ ਨਾਲੋਂ ਚੰਗਾ ਹੈ ਕਿ ਆਪਾਂ ਇਸ ਤਰੀਕੇ ਦੇ ਨਾਲ ਟੋਪੀ ਨੂੰ ਇਹਦੇ ਉੱਪਰ ਚੜ੍ਹਾ ਦਈਏ ਤੇ ਆਪਣਾ ਦਹੀਂ ਆ ਜਿਹੜਾ ਉਹ ਬਹੁਤ ਵਧੀਆ ਜੰਮ ਕੇ ਤਿਆਰ ਹੁੰਦਾ ਹੈ। ਤੇ ਹਰ ਰੋਜ਼ ਜੰਮਦਾ ਹੈ, ਇਹ ਨਹੀਂ ਕਿ ਇਹਨੂੰ ਠੰਡ ਲੱਗ ਗਈ ਨਹੀਂ ਜੰਮਣਾ, ਟੋਪੀ ਦੀ ਵਜ੍ਹਾ ਦੇ ਨਾਲ ਬਹੁਤ ਵਧੀਆ ਜੰਮਦਾ ਹੈ। ਤੇ ਹੁਣ ਆਪਣੇ ਇੱਕ ਇਹ ਜਿਵੇਂ ਮੇਰੇ ਕੋਲ ਇਹ ਛੋਟੀ ਟੋਪੀ ਹੈ, ਇਹ ਮੇਰੇ ਬਹੁਤ ਹੀ ਕੰਮ ਦੀ ਹੈ, ਇਹ ਤਾਂ ਮੈਂ ਬਾਰਾਂ ਮਹੀਨਿਆਂ ਤੋਂ ਕੰਮ ਲੈਂਦੀ ਹਾਂ। ਇਸ ਤਰੀਕੇ ਦੇ ਨਾਲ ਕੋਈ ਵੀ ਗਰਮ ਢੱਕਣ, ਕੋਈ ਗਰਮ ਬਰਤਨ ਚੱਕਣਾ ਹੈ ਤੇ ਆਰਾਮ ਦੇ ਨਾਲ ਇਹ ਬਹੁਤ ਹੀ ਆਸਾਨੀ ਦੇ ਨਾਲ ਮੈਂ ਇਹਦੇ ਨਾਲ ਗਰਮ ਭਾਂਡੇ ਨੂੰ, ਗਰਮ ਢੱਕਣ ਨੂੰ, ਚੀਜ਼ ਨੂੰ ਚੱਕ ਲੈਂਦੀ ਹਾਂ। ਜਿਵੇਂ ਕਈ ਕੜਾਹੀਆਂ ਹੁੰਦੀਆਂ ਹਨ, ਉਹਨਾਂ ਦੇ ਕੁੰਡੇ ਗਰਮ ਹੋ ਜਾਂਦੇ ਹਨ, ਉਹਨਾਂ ਨੂੰ ਬਹੁਤ ਹੀ ਆਸਾਨੀ ਦੇ ਨਾਲ ਆਪਾਂ ਚੱਕ ਸਕਦੇ ਹਾਂ। ਇਸ ਤਰ੍ਹਾਂ ਦੀਆਂ ਛੋਟੀਆਂ ਛੋਟੀਆਂ ਟੋਪੀਆਂ ਵਰਤ ਸਕਦੇ ਹਾਂ, ਜਿਵੇਂ ਗਲਵਜ਼ ਹੁੰਦੇ ਹਨ ਉਸ ਤਰੀਕੇ ਦੇ ਨਾਲ ਇਹ ਕੰਮ ਆਉਂਦੀਆਂ ਹਨ। ਤੇ ਅਵਨ ਦੇ ਵਿੱਚੋਂ ਵੀ ਜਦੋਂ ਮੈਂ ਕੋਈ ਬਰਤਨ ਕੱਢਣਾ ਹੁੰਦਾ ਹੈ, ਗਰਮ ਹੁੰਦਾ ਹੈ, ਤਾਂ ਤਾਂ ਵੀ ਮੈਂ ਇਸੇ ਹੀ ਟੋਪੀ ਦਾ ਯੂਜ਼ ਕਰਦੀ ਹਾਂ। ਆਰਾਮ ਦੇ ਨਾਲ, ਆਸਾਨੀ ਨਾਲ ਆਪਾਂ ਗਰਮ ਚੀਜ਼ ਇਹਦੇ ਨਾਲ ਚੱਕ ਸਕਦੇ ਹਾਂ। ਤੇ ਹੁਣ ਮੈਂ ਤੁਹਾਨੂੰ ਇੱਕ ਹੋਰ ਬਹੁਤ ਵਧੀਆ ਆਈਡੀਆ ਦੇਣ ਲੱਗੀ ਹਾਂ। ਜਿਵੇਂ ਆਪਣੇ ਕੋਲ ਕਈ ਵਾਰ ਇੱਦਾਂ ਦੇ ਗੱਤੇ ਦੇ ਡੱਬੇ ਹੁੰਦੇ ਹਨ, ਆਪਾਂ ਇਹਨਾਂ ਨੂੰ ਸੁੱਟ ਦਿੰਦੇ ਹਾਂ, ਕਿਉਂਕਿ ਐਂ ਤਾਂ ਇਹ ਆਪਾਂ ਇਹਨਾਂ ਨੂੰ ਯੂਜ਼ ਕਰਾਂਗੇ ਤਾਂ ਇਹ ਦੇਖਣ ਨੂੰ ਸੋਹਣੇ ਨਹੀਂ ਲੱਗਣਗੇ। ਤੇ ਫਿਰ ਮੈਂ ਇਹਦੇ ਉੱਪਰ ਇਸ ਤਰੀਕੇ ਦੇ ਨਾਲ ਇਹ ਟੋਪੀ ਨੂੰ ਚੜ੍ਹਾ ਦਿੰਦੀ ਹਾਂ, ਤੇ ਚੜ੍ਹਾ ਇਹਨੂੰ ਜਦੋਂ ਆਪਾਂ ਇਹਦੇ ਉੱਪਰ ਚੜ੍ਹਾ ਦੇਵਾਂਗੇ ਤਾਂ ਇਹ ਬਹੁਤ ਹੀ ਸੋਹਣਾ ਲੱਗੇਗਾ।
ਇਹਦੇ ਜਿਹੜੇ ਫਲੈਪ ਸੀ ਉਹ ਮੈਂ ਪਹਿਲਾਂ ਹੀ ਗੱਤੇ ਦੇ ਡੱਬੇ ਦੇ ਅੰਦਰ ਨੂੰ ਕਰ ਦਿੱਤੇ ਸੀ ਤੇ ਇੱਕ ਵਾਈਟ ਕਲਰ ਦਾ ਪੇਪਰ ਵਿੱਚ ਵਿਛਾ ਦਿੱਤਾ। ਤੇ ਹੁਣ ਆਪਾਂ ਨੇ ਇਹਨੂੰ ਜਿਹੜੀ ਉੱਪਰੋਂ ਟੋਪੀ ਵਧੀ ਉਹਨੂੰ ਵੀ ਅੰਦਰ ਨੂੰ ਮੋੜ ਦੇਣਾ ਹੈ। ਇਸ ਤਰੀਕੇ ਨਾਲ ਤੁਸੀਂ ਇਹਨੂੰ ਸਟੈਪਲਰ ਵੀ ਲਗਾ ਸਕਦੇ ਹੋ ਜਾਂ ਫਿਰ ਸੈਲੋ ਟੇਪ ਦੇ ਨਾਲ ਵੀ ਇਹਨੂੰ ਜਿਹੜੇ ਕਿਨਾਰੇ ਨੇ ਥੋੜ੍ਹੇ ਸਿਕਿਉਰ ਕਰ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਟਿਸ਼ੂ ਪੇਪਰ ਵੀ ਰੱਖ ਸਕਦੇ ਹਾਂ ਜਾਂ ਫਿਰ ਕਿਚਨ ਦੇ ਵਿੱਚ ਜਿਹੜੇ ਟਾਵਲ ਹੁੰਦੇ ਹਨ ਉਹ ਟਾਵਲ ਵੀ ਆਪਾਂ ਇਹਦੇ ਵਿੱਚ ਔਰਗੇਨਾਈਜ਼ ਕਰਕੇ ਰੱਖ ਸਕਦੇ ਹਾਂ। ਮੇਰੇ ਕੋਲ ਇਸ ਕਿਚਨ ਦੇ ਵਿੱਚ ਇਹ ਤਿੰਨ ਚਾਰ ਜਿਹੜੇ ਸੌਰੀ ਟਾਵਲ ਮੈਂ ਕਹਿ ਰਹੀ ਹਾਂ, ਪੌਣੇ ਕਹਿਣਾ ਸੀ, ਤਿੰਨ ਚਾਰ ਪੌਣੇ ਸੀ ਇਹ ਵਾਲੀ ਕਿਚਨ ਦੇ ਵਿੱਚ, ਤੇ ਉਹ ਸਾਰੇ ਮੈਂ ਇਹਦੇ ਵਿੱਚ ਰੱਖ ਕੇ ਤੁਹਾਨੂੰ ਦਿਖਾ ਰਹੀ ਹਾਂ। ਤੇ ਇਸ ਤਰੀਕੇ ਦੇ ਨਾਲ ਆਪਾਂ ਆਪਣੇ ਜਿਹੜੇ ਪੌਣੇ ਨੇ, ਪੌਣੇ ਹੁੰਦੇ ਹਨ ਕਿਚਨ ਦੇ ਵਿੱਚ, ਉਹਨਾਂ ਨੂੰ ਔਰਗੇਨਾਈਜ਼ ਕਰ ਸਕਦੇ ਹਾਂ। ਤੇ ਇਹਨਾਂ ਨੂੰ ਕਿੰਨਾ ਸੋਹਣਾ ਲੱਗਦਾ ਹੈ ਇਸ ਤਰੀਕੇ ਦੇ ਨਾਲ ਰੱਖੇ ਹੋਏ। ਜੇ ਆਪਾਂ ਉੱਦਾਂ ਹੀ ਗੱਤੇ ਦੇ ਡੱਬੇ ਨੂੰ ਯੂਜ਼ ਕਰਾਂਗੇ ਤਾਂ ਉਹ ਵਧੀਆ ਨਹੀਂ ਲੱਗਦਾ। ਤੇ ਇਹ ਵੀ ਇਸ ਤਰੀਕੇ ਨਾਲ ਆਪਾਂ ਇਹਨੂੰ ਗੱਤੇ ਦੇ ਡੱਬੇ ਨੂੰ ਵਧੀਆ ਢੰਗ ਦੇ ਨਾਲ ਯੂਜ਼ ਕਰ ਸਕਦੇ ਹਾਂ। ਇਸ ਤੋਂ ਇਲਾਵਾ ਜਿਵੇਂ ਆਪਣੇ ਪੈਨ ਹੋਲਡਰ ਹੁੰਦੇ ਹਨ ਜਾਂ ਫਿਰ ਆਪਾਂ ਕਿਚਨ ਦੇ ਵਿੱਚ ਕਰਦਾਂ ਵਗੈਰਾ ਰੱਖ ਦਿੰਦੇ ਹਾਂ, ਕੋਈ ਔਰਗੇਨਾਈਜ਼ਰ ਹੁੰਦਾ ਇਸ ਤਰੀਕੇ ਦਾ, ਜੇ ਉਹ ਬੇਕਾਰ ਹੋ ਗਿਆ ਹੈ, ਸੋਹਣਾ ਨਹੀਂ ਲੱਗ ਰਿਹਾ, ਪੁਰਾਣਾ ਹੋ ਗਿਆ, ਤਾਂ ਉਹਦੇ ਉੱਪਰ ਵੀ ਆਪਾਂ ਕੋਈ ਟੋਪੀ ਇਸ ਤਰੀਕੇ ਦੇ ਨਾਲ ਚੜ੍ਹਾ ਕੇ ਉਹਦੀ ਜਿਹੜੀ ਦਿੱਖ ਆ, ਉਹਦੀ ਜਿਹੜੀ ਬਾਹਰੋਂ ਦਿਖਣ ਦਾ ਹੈਗਾ ਏ, ਉਹਨੂੰ ਆਪਾਂ ਚੇਂਜ ਕਰ ਸਕਦੇ ਹਾਂ ਅਤੇ ਆਪਾਂ ਉਹਨੂੰ reuse ਕਰ ਸਕਦੇ ਹਾਂ। ਤੇ ਇਸ ਤਰ੍ਹਾਂ ਹੁਣ ਜਿਹੜੀ ਪ੍ਰੈਸ ਹੈ, ਪ੍ਰੈਸ ਦੇ ਉੱਪਰ ਵੀ ਆਪਾਂ ਟੋਪੀ ਨੂੰ ਚੜ੍ਹਾ ਕੇ ਡਸਟ ਤੋਂ ਪ੍ਰੈਸ ਨੂੰ ਬਚਾ ਸਕਦੇ ਹਾਂ। ਜਿਵੇਂ ਹੁਣ ਪਿਛਲੇ ਦਿਨਾਂ ਦਿਨਾਂ ਦੇ ਵਿੱਚ ਕਿੰਨੀ ਗਰਦ ਹੁੰਦੀ ਸੀ ਤੇ ਅੰਦਰ ਤੱਕ, ਅੰਦਰ ਪਈਆਂ ਚੀਜ਼ਾਂ ਤੱਕ, ਸਵੇਰੇ ਡਸਟਿੰਗ ਕਰੋ ਤੇ ਦੁਪਹਿਰ ਨੂੰ ਹੀ ਕਿੰਨੀ ਡਸਟ ਹੋ ਜਾਂਦੀ ਸੀ। ਤੇ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਪ੍ਰੈਸ ਨੂੰ ਟੋਪੀ ਦੇ ਨਾਲ ਡਸਟ ਤੋਂ ਬਚਾ ਸਕਦੇ ਹਾਂ ਤੇ ਕਿੰਨੀ ਵਧੀਆ ਟੋਪੀ ਹੈ ਜਿਹੜੀ ਉਹ ਪ੍ਰੈਸ ਦੇ ਉੱਪਰ ਨਾਪ ਆ ਗਈ ਹੈ। ਤੇ ਜੇ ਤੁਹਾਨੂੰ ਹੁਣ ਮੇਰੇ ਇਹ ideas ਵਧੀਆ ਲੱਗ ਰਹੇ ਹਨ, ਪਲੀਜ਼ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਹੋਰ ਬਹੁਤ ਹੀ ਵਧੀਆ ਆਈਡੀਆ ਦੇਣ ਵਾਲੀ ਹਾਂ। ਇੱਕ ਆਹ ਦੇਖੋ, ਜਿਵੇਂ ਕਿ ਪਲਾਂਟਰ ਹੁੰਦੇ ਹਨ ਆਪਣੇ ਇੰਡੋਰ, ਇਹ ਜੇ ਗੰਦੇ ਲੱਗਣ ਲੱਗ ਗਏ ਹਨ, ਪੁਰਾਣੇ ਹੋ ਗਏ ਹਨ, ਤਾਂ ਇਹਨਾਂ ਦੇ ਉੱਪਰ ਵੀ ਆਪਾਂ ਚੜ੍ਹਾ ਸਕਦੇ ਹਾਂ। ਤੇ ਜਦੋਂ ਪਾਣੀ ਦੇਣਾ ਹੈ ਤਾਂ ਆਪਾਂ ਇਹਨੂੰ ਉਤਾਰ ਦਿਓ ਓਨੇ ਟਾਈਮ ਦੇ ਲਈ, ਬਾਅਦ ਦੇ ਵਿੱਚ ਆਪਾਂ ਫੇਰ ਲਗਾ ਸਕਦੇ ਹਾਂ। ਹੁਣ ਮੈਂ ਤੁਹਾਨੂੰ ਜਿਵੇਂ ਆਪਣਾ ਇਹ ਹੁੰਦਾ ਗਰਮ ਰੋਟੀਆਂ ਵਾਲਾ ਡੱਬਾ, ਸਰਦੀਆਂ ਦੇ ਵਿੱਚ ਰੋਟੀਆਂ ਨੇ ਜਿਹੜੀਆਂ ਉਹ ਬਹੁਤ ਹੀ ਜਲਦੀ ਠੰਡੀਆਂ ਹੋ ਜਾਂਦੀਆਂ ਹਨ ਤੇ ਉਹ ਜਲਦੀ ਠੰਡੀਆਂ ਨਾ ਹੋਣ ਉਹਦੇ ਲਈ ਆਪਾਂ ਇਸ ਡੱਬੇ ਦੇ ਉੱਪਰ ਇਸ ਤਰੀਕੇ ਦੇ ਨਾਲ ਕੈਪ ਨੂੰ ਚੜ੍ਹਾ ਕੇ ਤੇ ਰੋਟੀਆਂ ਨੂੰ ਥੋੜ੍ਹਾ ਹੋਰ ਲੰਬੇ ਸਮੇਂ ਤੱਕ ਗਰਮ ਰੱਖ ਸਕਦੇ ਹਾਂ। ਇਹਨੂੰ ਇਸ ਤਰੀਕੇ ਦੇ ਨਾਲ ਆਪਾਂ ਨੇ ਚੜ੍ਹਾ ਲੈਣਾ ਹੈ ਤੇ ਪਹਿਲਾਂ ਮੈਂ ਇਹਨੂੰ ਫੋਲਡ ਕੀਤਾ ਹੈ। ਜੇ ਤੁਸੀਂ ਚਾਹੋ ਤਾਂ ਤੁਸੀਂ ਇੰਨਾ ਕੁ ਹੀ ਰੱਖ ਸਕਦੇ ਹੋ ਜਾਂ ਫਿਰ ਤੁਸੀਂ ਇਹਨੂੰ ਪੂਰੀ ਉੱਪਰ ਤੋਂ ਵੀ ਕਵਰ ਕਰ ਸਕਦੇ ਹੋ। ਜੋ ਟੋਪੀ ਫੋਲਡ ਕੀਤੀ ਸੀ, ਉਹਨੂੰ ਉੱਪਰ ਤੱਕ ਲੈ ਆਓ ਤੇ ਇਸ ਤਰੀਕੇ ਦੇ ਨਾਲ ਇਹ ਕਵਰ ਹੋ ਗਿਆ ਹੈ। ਇਹਨੂੰ ਤੁਸੀਂ ਕਿਤੇ ਲਿਜਾਣਾ ਹੋਵੇ ਤਾਂ ਵੀ ਤੁਸੀਂ ਇਸ ਤਰੀਕੇ ਦੇ ਨਾਲ ਲਿਜਾ ਸਕਦੇ ਹੋ ਤੇ ਉੱਪਰ ਤੋਂ ਇਹਨੂੰ ਬੰਨਣ ਦੇ ਲਈ ਚਾਹੋ ਤਾਂ ਤੁਸੀਂ ਇਹਦੇ ਵਿੱਚ ਕੋਈ ਡੋਰੀ ਪਾ ਕੇ ਉਹਨੂੰ ਉੱਪਰ ਦੀ ਬੰਨ੍ਹ ਵੀ ਸਕਦੇ ਹੋ। ਇਸ ਤਰੀਕੇ ਦੇ ਨਾਲ ਤੁਸੀਂ ਕੋਈ ਬੱਚੇ ਦੀ ਜਿਹੜੀ ਬੋਟਲ ਹੁੰਦੀ ਆ ਦੁੱਧ ਵਾਲੀ, ਉਹਦੇ ਉੱਪਰ ਵੀ ਕੋਈ ਵੀ ਟੋਪੀ ਆ ਜਿਹੜੀ ਉਹ ਚੜ੍ਹਾ ਸਕਦੇ ਹੋ ਤੇ ਉਹਦਾ ਕਵਰ ਮਤਲਬ ਬਣਾ ਸਕਦੇ ਹੋ। ਜਾਂ ਫਿਰ ਜਿਵੇਂ ਥਰਮਸ ਹੁੰਦੀ ਹੈ ਚਾਹ ਵਾਲੀ, ਜਿਵੇਂ ਇਹ ਤਾਂ ਸਟੀਲ ਦੀ ਹੈ, ਪਰ ਜਿਹੜੀਆਂ ਉਹ ਪਲਾਸਟਿਕ ਵਾਲੀਆਂ ਹੁੰਦੀਆਂ ਹਨ ਉਹ ਥੋੜ੍ਹੀਆਂ ਮਤਲਬ ਚੌੜੀਆਂ ਵੀ ਹੁੰਦੀਆਂ ਹਨ ਤੇ ਉਹਨਾਂ ਦੇ ਉੱਪਰ ਟੋਪੀ ਬਹੁਤ ਹੀ ਆਰਾਮ ਦੇ ਨਾਲ ਆ ਜਾਂਦੀ ਹੈ ਤੇ ਚਾਹ ਨੂੰ ਵੀ ਕਾਫੀ ਫਰਕ ਰਹਿੰਦਾ ਹੈ, ਥੋੜ੍ਹਾ ਵੱਧ ਸਮੇਂ ਦੇ ਲਈ ਗਰਮ ਰਹਿੰਦੀ ਹੈ ਉਹਦੇ ਵਿੱਚ। ਇਸ ਤਰੀਕੇ ਦੇ ਨਾਲ ਆਪਾਂ ਪੁਰਾਣੀਆਂ ਬੇਕਾਰ ਪਈਆਂ ਹੋਈਆਂ ਟੋਪੀਆਂ ਦਾ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜੇ ਹੈਗੇ ਆ ਯੂਜ਼ਸ ਉਹ ਕਰ ਸਕਦੇ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਇਹ ਮੇਰੇ ਸਾਰੇ ideas ਵਧੀਆ ਲੱਗੇ ਹੋਣਗੇ ਤੇ ਜੇ ਵਧੀਆ ਲੱਗੇ ਨੇ ਤਾਂ ਫਿਰ ਤੁਸੀਂ ਇਹਨੂੰ ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ ਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ੍ਰੀ ਅਕਾਲ।